ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਇੰਜੀਨੀਅਰ ਜਸਵੀਰ ਸਿੰਘ ਜੇ -ਈ ਸਾਡੇ 'ਚ ਪਹੁੰਚ ਚੁੱਕੇ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਪ੍ਰਧਾਨ ਲੱਖਾ ਜੀ ਤੇ ਸਤਵੰਤ ਜੀ ਨੂੰ, ਉਹਨਾਂ ਨੂੰ ਸਟੇਜ ਤੇ ਲੈ ਕੇ ਆਉਣ, ਨਾਲ ਉਹਨਾਂ ਦੇ ਰਿਸ਼ਤੇਦਾਰ ਸਾਹਿਬਾਨ ਅਸੀਂ ਉਹਨਾਂ ਨੂੰ ਇੱਥੇ ਆਉਣ ਤੇ
ਗਿੱਲ, ਜਿਹੜੇ ਕਿ ਅੱਜ ਰਿਟਾਇਰ ਹੋ ਰਹੇ ਨੇ। ਹੋਣਾ ਤਾਂ ਤੀਹ ਤਰੀਕ ਨੂੰ ਪੂਰੇ ਰਿਟਾਇਰਮੈਂਟ ਹੋਣੀ ਹੈ ਬੋਰਡ ਦੇ ਅਸੂਲਾਂ ਮੁਤਾਬਕ, ਪਰ ਅੱਜ ਅਸੀਂ ਕੁਝ ਰੁਝੇਵਿਆਂ ਕਰਕੇ ਇੱਕ ਦਿਨ ਪਹਿਲਾਂ ਪਾਰਟੀ ਕਰ ਰਹੇ ਹਾਂ। ਮੈਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਫਾਦਰ ਸਾਹਿਬ ਆਏ ਨੇ, ਉਹਨਾਂ ਦੇ ਰਿਸ਼ਤੇਦਾਰ ਆਏ ਨੇ, ਉਹਨਾਂ ਨੂੰ ਜੀ ਆਇਆਂ ਆਖਦਾ। ਸਾਡੇ ਦਰਮਿਆਨ ਬਹੁਤ ਸਾਰੀਆਂ ਜਥੇਬੰਦੀਆਂ ਦੇ ਆਗੂ ਆਏ ਨੇ। ਸੰਦੀਪ ਨਾਗਪਾਲ ਜੀ, ਐਸਡੀਓ ਸਾਹਿਬ ਜੇਈ ਕੌਂਸਲ ਤੋਂ, ਸੋਹਣ ਸਿੰਘ ਜੀ ਗਿੱਲ, ਉਹ ਵੀ ਜੇਈ ਕੌਂਸਲ ਤੋਂ, ਰਣਜੀਤ ਸਿੰਘ ਜੀ, ਐਸੋਸੀਏਸ਼ਨ ਆਫ ਯੂਨੀਅਨ ਇੰਜੀਨੀਅਰ ਤੋਂ ਭੁੱਲਰ ਸਾਹਿਬ, ਬਲਪ੍ਰੀਤ ਜੀ, ਉਹਨਾਂ ਦੀ ਸਾਰੀ ਟੀਮ, ਪੈਨਸ਼ਨ ਐਸੋਸੀਏਸ਼ਨ ਤੋਂ ਸੁਰਿੰਦਰ ਮੱਲੀ ਜੀ ਤੇ ਉਹਨਾਂ ਦੀ ਟੀਮ ਆਈ ਹੈ। ਮੈਂ ਰੱਖਦੇ ਵੇਖੀ ਜਾਊ, ਨਹੀਂ ਤੇ ਬਹੁਤ ਇਹਨੂੰ ਗੱਡੀ ਮੋੜ ਕੇ ਵਾਪਸ ਆਉਣਾ ਪੈਂਦਾ ਵੀ ਲਾਈਨ ਬਹਿ ਗਈ, ਭੱਠਾ ਬਹਿ ਗਿਆ, ਆ ਜਾ। ਇਸ ਕਰਕੇ ਇਹਨਾਂ ਨੇ ਫਿਰ ਵੀ ਇੰਨਾ ਟਾਈਮ ਬਿਜਲੀ ਬੋਰਡ 'ਚ ਸਾਫ ਸੁਥਰੀ ਜੌਬ ਕੀਤੀ ਹੈ। ਤਾਲੀਆਂ ਮਾਰ ਦਿਓ, ਇਹ ਅੱਜ ਇਹਨਾਂ ਲਈ ਸੁਭਾਗਾ ਦਿਨ ਹੈ। ਕਿਸ਼ਨ ਲਾਲ ਪੱਪੀ, ਇਹਨਾਂ ਦੇ ਭਰਾ, ਅੱਜ ਜ਼ਿਕਰ ਕਰਨਾ ਪੈ ਗਿਆ, ਵੇਖ ਕੇ ਦਿਲ 'ਚ ਆ ਗਈ ਹੈ ਵੀ ਸ਼ਾਮ ਲਾਲ ਵੀ ਇੱਕ ਯਾਰਾਂ ਦਾ ਯਾਰ ਸੀ, ਦਿਲ ਦਰਿਆ ਬੰਦਾ ਸੀ, ਉਸੇ ਪਰਿਵਾਰ ਚੋਂ ਇਹ ਨੇ। ਮਾਤਾ ਜੀ, ਰੋਣਾ ਨਹੀਂ, ਇਹ ਯਾਦਾਂ ਆਉਂਦੀਆਂ ਨੇ ਜਦੋਂ ਖੁਸ਼ੀ ਦੇ ਮੌਕੇ ਆਉਂਦੇ ਨੇ, ਉਦੋਂ ਹਰ ਚੀਜ਼ ਯਾਦ ਆਉਂਦੀ ਹੈ। ਸਾਡਾ ਫਰਜ਼ ਤਾਂ ਕਰਦਾ ਵੀ ਅਸੀਂ ਉਹਦੇ ਚੇਲੇ ਸੀ, ਅਸੀਂ ਉਹਨਾਂ ਨਾਲ ਕੰਮ ਕੀਤਾ ਸੀ। ਜਦੋਂ ਬਲੱਡ ਕੈਂਪ ਲੱਗਣਾ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਬਲੱਡ ਦੇਣਾ। ਅੱਜ ਉਹਨਾਂ ਦਾ ਬੇਟਾ ਵੀ ਦਿੰਦਾ, ਉਹ ਵੀ ਸਾਡੇ ਦਰਮਿਆਨ ਹੈ। ਉਹ ਘਾਟ ਪੂਰੀ ਨਹੀਂ ਹੋ ਸਕਦੀ, ਪਰ ਖੁਸ਼ੀ ਇਸ ਗੱਲ ਦੀ ਹੋਣੀ ਚਾਹੀਦੀ ਹੈ, ਤੁਹਾਡੇ ਬੱਚੇ ਦੀ ਅੱਜ ਉਹ ਗੱਲ ਤਾਰੀਫ ਹੋ ਰਹੀ ਹੈ। ਜੇ ਉਹ ਅੱਜ ਗਿਆ ਨੂੰ ਕਿੰਨਾ ਚਿਰ ਹੋ ਗਿਆ, ਯਾਦ ਕਰਦੇ ਆ।
ਮੈਂ ਬੇਨਤੀ ਕਰਦਾ ਟੈਕ ਟੂ ਤੋਂ ਗੁਰਮੀਤ ਜੀ, ਜਸਪਾਲ ਜੀ, ਅਜੀਤ ਜੀ, ਸਾਰੀ ਟੀਮ ਲੈ ਕੇ ਉਹ ਵੀ ਤਿਆਰ ਰਹਿਣ, ਉਹ ਵੀ ਇਸ ਤੋਂ ਬਾਅਦ ਆ ਜਾਣ।